ਉਸਨਾਂ ਮਾਨ ਸਾਹਿਬ ਨੇ ਤੁਸੀਂ ਦੇਖੋ ਵੀ ਐਨਾ బిజీ ਹੁੰਦੇ ਹੋਏ ਔਰ ਬਾਕਾਇਦਾ ਵੀਡੀਓ ਕਾਲ ਕੀਤੀ ਹੈਗੀ ਆ ਹੁਣ ਜਿਸ ਤਰ੍ਹਾਂ ਮੋਦੀ ਜੀ ਨੇ ਉਹਨਾਂ ਨੇ ਬੁਲਾ ਕੇ ਬਹੁਤ ਰਿਸਪੈਕਟ ਦਿੱਤੀ ਆ ਮੈਂ ਸਾਰੇ ਮਤਲਬ ਆਪਣੇ ਸਮਾਜ ਨੂੰ ਸਾਰਿਆਂ ਨੂੰ ਆਪਣੀ ਤਰਫ਼ ਤੋਂ ਤਹਿ ਦਿਲੋਂ ਕਹਿੰਦੀ ਆਂ ਵੀ ਬਹੁਤ ਮਤਲਬ ਖੁਸ਼ੀ ਦੇ ਪਾਲ ਲੇਗੇ ਔਰ ਅਸੀਂ ਇੰਨਾ ਮਤਲਬ ਸਾਰਿਆਂ ਦਾ ਖਾਸ ਕਰ ਪਰਮਾਤਮਾ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਸਾਡੀਆਂ ਧੀਆਂ ਨੂੰ ਇੰਨਾ ਮਾਣ ਦਿੱਤਾ ਹੈ ਅੱਜ ਕਿਹੋ ਜਿਹਾ ਸੈਲੀਬ੍ਰੇਸ਼ਨ ਲੈਣੇ ਵਾਲਾ ਹੈ ਆਹ ਦੇਖੋ ਜੀ ਸਾਰੇ ਖੜੇ ਆ ਬਹੁਤ ਸੈਲੀਬ੍ਰੇਸ਼ਨ ਹੈ ਹੋਣਾ ਵੀ ਚਾਹੀਦਾ ਹੈ ਕਿਉਂਕਿ ਸਪੋਰਟਸ ਪਾਲਿਸਿਜ਼ ਪੰਜਾਬ ਦੀ ਬਹੁਤ ਬਿਹਤਰ ਰਹੀਆਂ ਕਿ ਆਰੀਆਂ ਪੰਜਾਬ ਕੀ ਨਿਊ 1 ਮਿੰਟ ਪਹਿਲੇ ਪਹਿਲੇ ਆ ਪਹਿਲੇ ਤੋਂ ਆਪ ਦਾ ਅਰਦਾਸ ਹੈ ਸੈਲੀਬ੍ਰੇਟ ਕਿਵੇਂ ਕਰੀਏ ਖਾਣ ਖਿਲਾਣੇ ਵਾਲੇ ਆ ਬੰਦੋ क्या खाना है आपने जो में। ने ने से है। है था था खाने के लिए बहुत बहुत खुश बहुत बहुत खुशी है बहुत खुश बहुत खुश है बहुत खुश बहुत धन्यवाद जी तुम्हारे सारे बहुत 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 खुश बहुत बहुत खुशी बहुत धन्यवाद जी बहुत सब धनबाद बहुत खुदी किस तरह ਵਾਜੀ ਚਲੋ ਘਰ ਕਰ ਕਰਵਾਨੇ ਮੂੰਹ ਮਿਠਾਈ ਦਾ ਰਾਜੀ ਦੇਖੋ ਅੱਜ ਜੋ ਖਾਣਾ ਲਾ ਦਿਓ ਜੀ ਅਮਨਜੋਤ ਜੀ ਦੇ ਫੈਮਲੀ ਜਿਹੜੀ ਆ ਉਹ ਸਾਡੇ ਨਾਲ ਹਾਜ਼ਰ ਆ ਅੱਜ ਦੋਨੇ ਸਾਡੀਆਂ ਪੰਜਾਬ ਦੀਆਂ ਧੀਆ ਨੂੰ ਰਿਸਿਪਟ ਕਰਨ ਦੇ ਲਈ ਉਹਨਾਂ ਦਾ ਵੈਲਕਮ ਕਰਨ ਦੇ ਲਈ ਉਹਨਾਂ ਦਾ ਸਵਾਗਤ ਕਰਨ ਦੇ ਲਈ ਪੰਜਾਬ ਸਰਕਾਰ ਸਾਡੇ ਮੈਂਬਰ ਪਾਰਲੀਮੈਂਟ ਸਾਰੇ ਅਸੀਂ ਪਹੁੰਚੇ ਆ ਪੂਰਾ ਪਰਿਵਾਰ ਪਹੁੰਚਿਆਗਾ ਮੈਂ ਪਰਿਵਾਰ ਦੇ ਮੈਂਬਰਸ ਨੂੰ ਕਹੂੰਗਾ ਕਿ ਉਹ ਆਪਣੀ ਖੁਸ਼ੀ ਜਿਹੜੀ ਆ ਆਪਣੀਆਂ ਧੀਆ ਦੀ ਖੁਸ਼ੀ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਨਗੇ ਮੈਂ ਸਭ ਤੋਂ ਪਹਿਲਾਂ ਅੰਦੀ ਦੇ ਬਦਲੇ ਤੋਂ ਬੇਨਤੀ ਕਰੂੰਗਾ ਤੁਸੀਂ ਹੁਣ ਆਗੇ ਆ ਜਾਓ ਆਹੋ ਦਾ ਠੀਕ ਨਹੀਂ ਆਹੋ ਆ ਕੇ ਆ ਜਾਓ ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਜਿਹੜੀ ਆਪਣੀ ਜਿੱਤ ਹੋਈ ਆ ਆਪਣੇ ਬੇਟੀਆਂ ਦੀ ਔਰ ਇਹ ਬਹੁਤ ਹੀ ਮਤਲਬ ਖੁਸ਼ੀ ਦਾ ਪਲ ਹੈਗਾ ਜਿਹੜਾ ਕਿ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿਉਂਕਿ ਅਸੀਂ ਤਾਂ ਉੱਥੇ ਲਾਈਵ ਮੈਚ ਦੇਖਿਆ ਹੈਗਾ ਔਰ ਬੰਬੇ ਦੇ ਵਿੱਚ ਇਹ ਹਾਲ ਸੀਗਾ ਵੀ ਜਿਹੜੇ ਪੇਰੈਂਟਸ ਸੀਗੇ ਜਾਂ ਜਿੰਨੇ ਵੀ ਉੱਥੇ ਮਤਲਬ ਬਜ਼ੁਰਗੋਂ ਤੋਂ ਲੈ ਕੇ ਬੱਚੇ ਤੱਕ ਉਹ ਜਦੋਂ ਧੀਆ ਜਿੱਤੀਆਂ ਆਪਣੀਆਂ ਔਰ ਮੱਥੇ ਨੂੰ ਹੱਥ ਲਾ ਰਹੇ ਸੀ ਗਰਾਊਂਡ ਨੂੰ ਹੱਥ ਲਾ ਰਹੇ ਸੀ ਤੇ ਉਹਨਾਂ ਨੇ ਵਰਲਡ ਕੱਪ ਆਪਾਂ ਪਹਿਲੀ ਵਾਰ ਜਿੱਤੇ ਹੈਗਾ ਔਰ ਜਿੱਥੋਂ ਤੱਕ ਕੁੜੀਆਂ ਦਾ ਸਵਾਲ ਹੈਗਾ ਮੈਂ ਕਹਿੰਨਾ ਬੱਚੇ ਇਹਨੇ ਮਿਹਨਤੀ ਨੇਗੇ ਔਰ ਮਾਪੇ ਨੂੰ ਵੀ ਇਹਨਾ ਫਖਰ ਮਹਿਸੂਸ ਹੁੰਦਾ ਹੈਗਾ ਕਿਉਂਕਿ ਕਹਿਣ ਨੂੰ ਹੁੰਦਾ ਜੀ ਮਤਲਬ ਜਿਵੇਂ ਆਪਾਂ ਕਹਿੰਦੇ ਆਂ ਵੀ ਅੱਗੇ ਆਪਣੇ ਸਮਾਜ ਦੇ ਵਿੱਚ ਸੀ ਵੀ ਨਹੀਂ ਜੀ ਕੁੜੀਆਂ ਨੂੰ ਆਹ ਨਾ ਕਰੋ ਕਿਉਂਕਿ ਸਾਨੂੰ ਵੀ ਬੜੀਆਂ ਸਮੱਸਿਆਵਾਂ ਆਈਆਂ ਜਦੋਂ ਬੱਚੇ ਛੋਟੇ ਸੀ ਤੁਹਾਨੂੰ ਪਤਾ ਹੀ ਆਪਣੇ ਸਮਾਜ ਦਾ ਪਰ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਆਂ ਵੀ ਕਦੇ ਵੀ ਧੀਆਂ ਨੂੰ ਕੁੱਖਾਂ ਵਿੱਚ ਨਾ ਮਾਰੋ ਜਿਵੇਂ ਅੱਜ ਹਰਲੀਨ ਨੇ ਅਮਨਜੋਤ ਨੇ ਪੂਰੀ ਇੰਡੀਆ ਟੀਮ ਨੇ ਹਰਮਨ ਨੇ ਆਪਣਾ ਸਾਡਾ ਸਿਰ ਉੱਚਾ ਕੀਤਾ ਹੈਗਾ ਆਪਾਂ ਵੀ ਆਪਣੀਆਂ ਸਾਰੀਆਂ ਧੀਆਂ ਨੂੰ ਜਿਸ ਤਰ੍ਹਾਂ ਕਹਿੰਦੇ ਆਂਗੇ ਪੁੱਤ ਮਢਾਉਣ ਜ਼ਮੀਨਾ ਤੀਆਂ ਦੁੱਖ ਬਣਾਉਂਦੀਆਂ ਨੇ ਬਿਲਕੁਲ ਸਹੀ ਗੱਲ ਹੈ ਜੀ ਪੁੱਤ ਤਾਂ ਜ਼ਮੀਨਾਂ ਨੂੰ ਪੈ ਜਾਂਦੇ ਨੇ ਤੀਆਂ ਹਮੇਸ਼ਾ ਦੁੱਖ ਬਣਾਉਂਦੀਆਂ ਨੇ ਔਰ ਮੈਂ ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਆ ਕਿਉਂਕਿ ਬਹੁਤ ਜ਼ਿਆਦਾ ਜਿੱਦਣ ਦੀ ਵੀ ਆਪਣੀ ਭਗਵੰਤ ਰਾਮ ਜੀ ਦੀ ਸਰਕਾਰ ਆਈ ਆ ਔਰ ਇਹਨਾਂ ਨੇ ਇੰਨਾ ਜ਼ਿਆਦਾ ਸਾਡੇ ਮੀਤੇ ਹਰ ਜੀ ਖੜੇ ਨੇ ਚੀਮਾ ਸਾਹਿਬ ਖੜੇ ਨੇ ਇੰਨਾ ਜ਼ਿਆਦਾ ਇਹਨਾਂ ਨੇ ਮਤਲਬ ਆਪਣਾ ਖੇਡਾਂ ਨੂੰ ਪ੍ਰਮੋਟ ਕੀਤਾ ਜਦੋਂ ਸਾਡੇ ਪਹਿਲਾਂ ਅਸੀਂ ਜਿੱਤ ਕੇ ਆਏ ਸੀਗੇ ਉਦੋਂ ਸਭ ਤੋਂ ਪਹਿਲਾਂ ਆਪਣੀ ਸਰਕਾਰ ਸੀ ਵੀ ਜਿਨ੍ਹਾਂ ਨੇ ਸਾਰਾ ਨਾਮ ਦਿੱਤਾ ਹੈਗਾ ਔਰ ਇਹਨਾਂ ਪਲੇਰਾਂ ਦਾ ਉਹ ਕਰਿਆ ਹੈਗਾ ਉਸਨਾਂ ਮਾਨ ਸਾਹਿਬ ਨੇ ਤੁਸੀਂ ਦੇਖੋ ਵੀ ਐਨਾ బిజీ ਹੁੰਦੇ ਹੋਏ ਔਰ ਬਕਾਇਦਾ ਵੀਡੀਓ ਕਾਲ ਕੀਤੀ ਹੈਗੇ ਆ ਹੁਣ ਜਿਸ ਤਰ੍ਹਾਂ ਮੋਦੀ ਜੀ ਨੇ ਉਹਨਾਂ ਨੇ ਬੁਲਾ ਕੇ ਬਹੁਤ ਰਿਸਪੈਕਟ ਦਿੱਤੀ ਆ ਮੈਂ ਸਾਰੇ ਮਤਲਬ ਆਪਣੇ ਸਮਾਜ ਨੂੰ ਸਾਰਿਆਂ ਨੂੰ ਆਪਣੀ ਦਰਸ ਤੋਂ ਤਹਿ ਦਿਲੋਂ ਕਹਿੰਦੀ ਆ ਕਿ ਬਹੁਤ ਮਤਲਬ ਖੁਸ਼ੀ ਦੇ ਪਾਲ ਲੇਗੇ ਅਸੀਂ ਇੰਨਾ ਮਤਲਬ ਸਾਰਿਆਂ ਦਾ ਖਾਸ ਕਰ ਪਰਮਾਤਮਾ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀਆਂ ਧੀਆਂ ਨੂੰ ਇੰਨਾ ਮਾਣ ਦਿੱਤਾ ਆ ਜੀ ਇਹ ਤਾਂ ਸੈਲੀਬ੍ਰੇਸ਼ਨ ਕਰਨੇ ਵਾਲਾ ਹੈ ਆ ਦੇਖੋ ਜੀ ਸਾਰੇ ਖੜੇ ਆ ਬਹੁਤ ਸੈਲੀਬ੍ਰੇਸ਼ਨ ਹੈ ਹੋਣਾ ਵੀ ਚਾਹੀਦਾ ਕਿਉਂਕਿ ਸਪੋਰਟਸ ਪਾਲਿਸਿਜ਼ ਪੰਜਾਬ ਦੀ ਬਹੁਤ ਬਿਹਤਰ ਨਹੀਂ ਹੈ ਕਿ ਆ ਰਹੀ ਹੈ ਪੰਜਾਬ ਦੀ ਨਿਊਜ਼ 1 ਮਿੰਟ ਪਹਿਲੇ ਪਹਿਲਾਂ ਆ

ਠੀਕ ਹੈ ਕਿ ਸਿਆਤ ਸੈਲੀਬ੍ਰੇਸ਼ਨ ਕਿਸੀ ਕਰੇਗੇ ਸੰਯਾਤ ਕਰੇਗੇ ਡੋਲ ਇਹ ਸੈਲੀਬ੍ਰੇਸ਼ਨ ਹੋ ਹੀ ਰਹੀ ਹੈ ਉਹ ਸੈਲੀਬ੍ਰੇਸ਼ਨ ਨਹੀਂ ਆਜੀ ਡੋਲ ਧਮਾਕੇ ਵਾਲੇ ਸਾਥ ਨੇ ਹੈ ਹਾਂਜੀ ਹਾਂਜੀ ਬਹੁਤ ਖੁਸ਼ੀ ਹੁੰਦੀ ਹੈ ਜੀ ਆਪਣੀਆਂ ਧੀਆਂ ਸਭ ਤੋਂ ਅੱਗੇ ਆਂਦੀਆਂ ਆ ਜੀ 25 ਸਾਲ ਬਾਅਦ ਵਰਲਡ ਕੱਪ ਆਪਣੇ ਦੇਸ਼ ਦੇ ਵਿੱਚ ਆਇਆ ਜੀ ਠੀਕ ਹੈ ਜੀ ਇਹ ਮੈਂ ਤਾਂ ਕਹਿਣਾ ਜੀ ਆਪਣੇ ਧੀਆਂ ਨੂੰ ਵੱਧ ਤੋਂ ਵੱਧ ਇੱਕ ਭੇਜਣਾ ਜ਼ਰੂਰੀ ਹੈਗਾ ਜਿੱਦਾਂ ਉਹਨਾਂ ਨੂੰ ਆਪ ਇੱਕ ਸਾਥ ਦੇ ਜਾਣੀਆਂ ਉਹਨੂੰ ਬੰਨ ਕੇ ਨਾ ਰੱਖੋ ਵੀ ਜੇ ਆਪਣੇ ਉਹ ਬਾਹਰ ਆਣਗੀਆਂ ਕਰੋ ਵੀ ਤਾਂ ਹੀ ਉਹਨਾਂ ਦੇ ਹੌਸਲੇ بلند ਹੋਣਗੇ ਤੇ ਕੁਝ ਨਾ ਕੁਝ ਜਿੰਦਗੀ ਕਰਨੀ ਹੈ ਦੇਖੋ ਜੀ ਇਹ ਸਭ ਮਹਾਰਾਜ ਦੀ ਕਿਰਪਾ ਦੀ ਅੱਜ ਵੇਲੇ ਸੋਚਿਆ ਸੀ ਇਹ ਪਾਲੀ ਸੰਭਾ ਵੀ ਦੇਖਾਂਗੇ ਜੀ ਬਹੁਤ ਪਰਮਾਤਮਾ ਦੇ ਕਰਮ ਦੇ ਨਾਲ ਕਹਿੰਦੇ ਜੀ ਮਾਪਿਓ ਉਸ ਪਾਲ ਨੂੰ ਦੱਸਦੇ ਜਦ ਉਹਨਾਂ ਦਾ ਆਪਣੀ ਬੇਟੀ ਦੇ ਨਾਲ ਦੇ ਨਾਲ ਮਹਾਨੇ ਜੰਦਾਂ ਤੁਸੀਂ ਪਹਿਲਾਂ ਬੈਠ ਕੁਲ ਲੱਗ ਜੀ ਅੱਜ ਦੇਖੋ ਸਰਕਾਰ ਇਹ ਭਗਤ ਮੰਤਰੀ ਤਰੀਫਾ ਵਾਲੇ ਮੇਰੇ ਤੋਂ ਇਦੋਂ ਮਹਾਰਾਜ ਦੀ ਕਿਰਪਾ ਹੈ ਸਾਰੀ ਇਹ ਬੱਚੀ ਜੀ ਦੇ ਮੈਨੂੰ ਪਹੁੰਚੀ ਹੋਈ ਹੈ ਪਰਮਾਤਮਾ ਨੇ ਕਿਰਪਾ ਮਹਾਰਾਜ ਜੀ ਹਾਂ ਜੀ देखो जी मैं सब तो पहल तो देखो पहली बार सा ने जरा वर्ल्ड कप जीत्या है क्योंकि ਬੜੀ ਲੰਬੀ ਉਡੀਕ ਤੋਂ ਬਾਅਦ ਜਿੱਤਿਆ 2005 ਦੇ ਵਿੱਚ ਵੀ ਸਾਡੀਆਂ 3 ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ 17 ਦੇ ਵਿੱਚ ਵੀ ਫਾਈਨਲ ਤੱਕ ਪਹੁੰਚੀਆਂ ਤੇ ਸਫਲ ਨਹੀਂ ਹੋ ਪਾਈਆਂ ਤੇ ਅੱਜ ਕੀ ਤੀਜੀ ਵਾਰ ਸੀ ਕਿ ਸਾਡੇ ਦੇਸ਼ ਦੀਆਂ 3 ਫਾਈਨਲ ਤੱਕ ਪਹੁੰਚੀਆਂ ਤੇ ਜਿਹੜੀ ਜਿੱਤ ਹੈ ਉਹ ਪ੍ਰਾਪਤ ਹੋਈ। ਉਹ 140 ਕਰੋੜ ਭਾਰਤੀਆਂ ਲਈ ਬਹੁਤ ਖੁਸ਼ੀ ਦਾ ਮੌਕਾ ਤੇ ਖਾਸ ਤੌਰ ਤੇ ਸਾਡੇ ਪੰਜਾਬੀਆਂ ਲਈ। ਆ ਜਿਹੜੇ ਢੋਲ ਵੱਜ ਰਿਹਾ ਅੱਜ ਸਾਰੇ ਪੰਜਾਬ ਦੇ ਵਿੱਚ ਵੱਜ ਰਿਹਾ ਤੇ ਜਿਸ ਦੇ ਨੇ ਵਰਲਡ ਕੱਪ ਜਿੱਤਿਆ ਸਾਡੇ ਪੰਜਾਬੀਆਂ ਲਈ ਇਸ ਤੋਂ ਬਾਅਦ ਕੋਈ ਖੁਸ਼ੀ ਦੀ ਗੱਲ ਹੋਣੀ ਸਕਦੀ ਕਿ ਸਾਡੇ ਪੰਜਾਬ ਦੀਆਂ ਤਿੰਨ ਧੀਆਂ ਤੇ ਅਗਵਾਈ ਵੀ ਪੰਜਾਬ ਦੀ ਤੀ ਮੋਗੇ ਦੀ ਰਹਿਣ ਵਾਲੀ ਹਰਮਨ ਜਿਹੜੀ ਹੈ ਉਹ ਕਰ ਰਹੀ ਸੀ ਹਰਲੀਨ ਔਰ ਅਮਨਜੋਤ ਔਰ ਤੇ ਤਿੰਨਾਂ ਦਾ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਰਿਆ ਸੋ ਮੈਂ ਕਹ ਲੋ ਵੀ ਕਿਉਂਕਿ ਮੈਂ ਮੰਤਰੀ ਰਿਆਂ ਇਸ ਡਿਪਾਰਟਮੈਂਟ ਨਾਲ ਜੁੜਿਆ ਰਿਆਂ ਆਪ ਜੋ ਕਿ ਕ੍ਰਿਕਟ ਮੈਂ ਖੇਡਦਾ ਵੀ ਆ ਪਿਆਰ ਵੀ ਬੜਾ ਕਰਦਾ ਤੇ ਮੇਰਾ ਕਿਉਂਕਿ ਸਾਰਿਆਂ ਦੇ ਨਾਲ ਹਰਮਨ ਨਾਲ ਹਰਲੀਨ ਨਾਲ ਮੈਂ ਸ਼ੁਰੂ ਤੋਂ ਕਿਉਂਕਿ ਜਦੋਂ ਵੀ ਕਦੇ ਕੋਈ ਮੈਚ ਹੁੰਦਾ ਗੱਲਬਾਤ ਵੀ ਜਿਹੜੀ ਆ ਉਹ ਹੁੰਦੀ ਰਹਿੰਦੀ ਆ ਮੈਚ ਤੋਂ ਪਹਿਲਾਂ ਵੀ ਬਾਅਦ ਚ ਵੀ ਗੱਲ ਹੋਈ ਸੋ ਜਿੱਥੇ ਇਹਨਾਂ ਦੇ ਮਾਪਿਆਂ ਦਾ ਦੇਖੋ ਇਹ ਖੁਸ਼ੀ ਨੂੰ ਬਿਆਨ ਕੀਤਾ ਨਹੀਂ ਜਾ ਸਕਦਾ ਕਿ ਜਿਹੜੇ ਕਹਿ ਲੋ ਵੀ ਸਾਰੇ 100 40 ਕਰੋੜ ਕਹਿ ਲੋ ਵੀ ਲੋਕਾਂ ਨੂੰ ਜਿੰਨਾਂ ਧੀਆਂ ਤੇ ਮਾਣ ਹੋਵੇ ਉਹਨਾਂ ਮਾਪਿਆਂ ਨੂੰ ਕਿੰਨੀ ਜਿਹੜੀ ਆ ਖੁਸ਼ੀ ਹੋਊਗੀ ਪਰ ਅੱਜ ਸਾਡੇ ਸਾਰਿਆਂ ਲਈ ਬੜੀ ਇਹ ਖੁਸ਼ੀ ਦੇ ਪਲ ਨੇ ਕਿ ਆ ਜੋ ਧੀਆਂ ਆਪਣੇ ਪੰਜਾਬ ਕਹਿ ਲੋ ਪਰਤਰੀਆਂ ਨੇ ਅੱਜ ਅਸੀਂ ਸਰਕਾਰ ਵੱਲੋਂ ਚੀਮਾ ਸਾਹਿਬ ਸਾਡੇ ਐਮਐਲਏ ਅ ਅਮਨਜੋਤ ਜੀ ਤੇ ਮਿਸਿਸ ਕੁਲਵੰਤ ਕੌਰ ਜੀ ਤੇ ਸਾਰੇ ਸਾਡੇ ਜਿੰਨੇ ਵੀ ਮੁਹਾਲੀ ਵਾਸੀ ਆਏ ਆ ਪੰਜਾਬ ਵਾਸੀ ਆਏ ਆ ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਹੈ ਪਰ ਖਾਸ ਤੌਰ ਤੇ ਕਿਉਂਕਿ ਮੈਂ ਕਰੈਕਟਰ ਨੂੰ ਬੜੀ ਨੇੜਿਓਂ ਦੇਖਦਾ ਇਹ ਜਿਹੜੀ ਪਰਫਾਰਮੈਂਸ ਹਰਲੀਨ ਦੀ ਵੀ ਕਿਉਂਕਿ ਜਿਹੜੇ ਲੀਗ ਦੇ ਮੈਚਸ ਸੀ ਸ਼੍ਰੀਲੰਕਾ ਨਾਲ ਪਾਕਿਸਤਾਨ ਨਾਲ ਬੜੇ ਅਹਿਮ ਮੈਚਸ ਸੀ ਦੋਨਾਂ ਮੈਚਾਂ 'ਚ ਹਰਲੀਨ ਨੇ ਜਿਹੜਾ ਪਰਫਾਰਮ ਹੈ ਉਹ ਕੀਤਾ ਤੇ ਉਸ ਤੋਂ ਬਾਅਦ ਕਿਉਂਕਿ ਆਸਟ੍ਰੇਲੀਆ ਦੇ ਨਾਲ ਸੀ ਫਾਈਨਲ ਸੀ ਆਸਟ੍ਰੇਲੀਆ ਇਦਾਂ ਦੀ ਟੀਮ ਹੈ ਤੇ ਸਕੋਰ ਵੀ ਇੰਨਾ ਬਣ ਗਿਆ ਸੀਗਾ 339 ਦਾ ਟਾਰਗੇਟ ਸੀਗਾ ਵੀ ਪਤਾ ਨਹੀਂ ਇੰਨਾ ਵਰਲਡ ਕੱਪ ਦੇ ਵਿੱਚ ਅਚੀਵ ਕਰਨਾ ਤੇ ਉਹ ਪ੍ਰੈਸ਼ਰ ਵਾਲੇ ਮੈਚ ਚ ਹਰਮਨ ਨੇ 99 ਰਨਾਂ ਦੀ ਜਿਹੜੀ ਪਾਰੀ ਹੈ ਉਹ ਖੇਡੀ ਤੇ ਜਿਹਨੂੰ ਮੈਨੂੰ ਲੱਗਦਾ ਕਿ ਇੰਨੇ ਪ੍ਰੈਸ਼ਰ ਤੇ ਐਡਾ ਵੱਡਾ ਸਪੋਰਟ ਵੀ ਵਰਲਡ ਕੱਪ ਦੇ ਸੈਮੀਫਾਈਨਲ ਚ ਉਹ ਮੈਨੂੰ ਲੱਗਦਾ ਵੀ ਜਿਹੜਾ টার্নিং ਪੁਆਇੰਟ ਸਾਬਤ ਹੋਇਆ ਜਿਹਦੇ ਕਰਕੇ ਵਰਲਡ ਕੱਪ ਦੇ ਵਿੱਚ ਜਿੱਤਿਆ ਉਹ ਪ੍ਰਾਪਤ ਹੋਈ ਬਾਕੀ ਅਮਨਜੋਤ ਨੇ ਵੀ ਬੜੀ ਅੱਛੀ ਖੇਡਦਾ ਜਿਹੜਾ ਸਪੋਰਟ ਪਾਲਿਸੀ ਤੋਂ ਬਾਅਦ ਸਪੋਰਟ ਮੰਤਰੀ ਨੇ ਲੱਗਦਾ ਕਿ ਇਹਨਾਂ ਪ੍ਰਾਪਤ ਦੇ ਦੇਖੋ ਕਿਉਂਕਿ ਖੇਡ ਐਦਾਂ ਦਾ ਜਿਹੜਾ ਡਿਪਾਰਟਮੈਂਟ ਹੈ ਇਹਦੇ ਚ ਪਾਲਿਸੀ ਆਉਣ ਤੋਂ ਬਾਅਦ ਕਈ ਲੋਕਾਂ ਨੂੰ ਇਹ ਅਹਿਸਾਸ ਹੁੰਦਾ ਵੀ 2 ਦਿਨਾਂ ਤੁਸੀਂ 11 ਕੁ ਹੋਊਗਾ ਪਰ ਇਹਨੂੰ ਆਉਣ ਨੂੰ ਰਿਜ਼ਲਟ ਦਾ ਸਮਾਂ ਉਹ ਲੱਗਦਾ ਹੈ ਅਮੋ ਦੋ ਦਿਨਾਂ ਤੋਂ ਦਾਦਾ ਜੀ ਨੇ ਜੀ ਇਹ ਵੀ ਦੇਖੋ ਵੱਡੀ ਉਮਰ ਤੇ ਅੱਜ ਉਹਨਾਂ ਨੂੰ ਰੀਸੀਵ ਕਰਨ ਆਇਆ ਬੜੀ ਖੁਸ਼ੀ ਦੇ ਇਹਨਾਂ ਲਈ ਵੀ ਪਾਲ ਨੇ ਬਾਪੂ ਜੀ ਮੈਡਮ ਮੈਡਮ ਬਾਪੂ ਜੀ ਖੁਸ਼ ਹੋ ਬੁਰੇ ਮੈਂ ਬਹੁਤ ਪੂਰੇ ਖੁਸ਼ ਹੈ ਜੀ ਅੱਜ ਨੂੰ ਤਾਂ ਆਈਆਂ ਬਹੁਤ ਵਧੀਆ ਕੁਦਾਈ ਨਾ ਦੂਣਾਵਾਂ ਨਾਲ ਲੈ ਕੇ ਗਈ ਆਜੀ ਇੱਕ ਜੱਜ ਫਾਈਨਲ ਹੈ ਯਾਰ ਤੁਹਾਰਾ ਵੀ ਜੇ ਤੂੰ ਹੀ ਹੈਗਾ ਇਹ ਸ਼ੁਰੂਆਤ ਲਈ ਗਈ ਸੀ ਇਹ ਵੀ ਬੜੀ ਖੁਸ਼ੀ ਦੀ ਗੱਲ ਹੋਊਗੀ ਕਿ ਅੱਜ ਉਹਨਾਂ ਦੀ ਪੋਤੀ ਨੂੰ ਕਹ ਲਓ ਵੀ ਪੂਰਾ ਪੰਜਾਬ ਜਿਹੜਾ ਉਹ ਡੀ ਕਰ ਰਿਹਾ ਕਿ ਦੁਨੀਆ ਜਿੱਤ ਕੇ ਘਰੇ ਜਿਹੜੀ ਆ ਉਹ ਵਾਪਸ ਆ ਰਹੀ ਹੈ ਤੋਂ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੀ ਪਹਿਲਾ ਤੇ ਜਿਹੜੀ ਗੱਲ ਮੈਂ ਪਾਲਿਸੀ ਦੀ ਕਰ ਰਿਹਾ ਸੀ ਕਿ ਕਈ ਉਹ ਲੋਕ ਕਹਿੰਦੇ ਹੁੰਦੇ ਆ ਵੀ ਚਾਰ ਦਿਨਾਂ ਬਾਅਦ ਹੀ ਪਤਾ ਲੱਗਿਆ ਜੀ ਪਾਲਿਸੀ ਦੇ ਕੀ ਰਿਜ਼ਲਟ ਆ ਪਰ ਇਸ ਸਰਕਾਰ ਚ ਬੜਾ ਜਿਹੜਾ ਖੇਡਾਂ ਨੂੰ ਲੈ ਕੇ ਕੰਮ ਹੋਇਆ ਜਿਹੜੇ ਖੇਡ ਮੈਕਮੇਂ ਦਾ ਬਜਟ ਕਦੇ 100 ਕਰੋੜ ਤੋਂ ਸੀ ਵਧਿਆ ਐ ਤਕ ਲਗਭਗ 900 ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਨੇ ਖੇਡਾਂ ਦੇ ਲਈ ਰੱਖਿਆ 8 9 ਗੁਣਾ ਜਿਹੜਾ ਬਜਟ ਹੈ ਜਿਹੜਾ ਖੇਡਾਂ ਦਾ ਇਹ ਸਰਕਾਰ ਦੇ ਵਿੱਚ ਵਧਿਆ ਤੇ ਪਹਿਲੀ ਵਾਰ ਹੈ ਕਿ ਪਿਛਲੇ ਸਾਢੇ 3 ਸਾਲ ਚ ਕੋਈ ਵੀ ਜਿੰਨੀਆਂ ਲਿਸਟਡ ਗੇਮਸ ਜਿਹੜੀਆਂ ਖੇਡ ਪਾਲਸੀ ਦਾ ਹਿੱਸਾ ਹੈ ਉਹ ਪਹਿਲੀ ਵਾਰ ਹੈ ਉਹੋ ਮਹੀਨੇ ਦੇ ਵਿੱਚ ਜਿਹੜਾ ਕੈਸ਼ ਵਾਰਡ ਹੈ ਉਹ ਮਿਲਦਾ ਰਿਹਾ ਹੈ ਮੈਂ ਪਰਸੋਂ ਹੀ ਕਿਸੇ ਆਪਣੇ ਜਿਹੜੇ ਹਾਕੀ ਦੇ ਪਲੇਅਰ ਸੀ ਕਾਸ਼ਿੰਗ ਕਰਕੇ ਉਹਨਾਂ ਕੋਲ ਬੈਠੇ ਗੱਲਾਂ ਕਰ ਰਹੇ ਸੀ ਉਹ ਕਹਿੰਦੇ ਥੋੜੀ ਸੱਚ ਸਾਨੂੰ ਪਹਿਲੀ ਵਾਰ ਹੋਇਆ ਕਿ ਜੀ ਅਸੀਂ ਜਿਹੜੇ ਮਹੀਨੇ ਕੌਨਰਲ ਜਿੱਤ ਕੇ ਆਏ ਸਾਨੂੰ ਉਸੇ ਮਹੀਨੇ ਕੈਸ਼ ਵਾਰਡ ਮਿਲ ਗਿਆ ਨਹੀਂ ਕਹਿੰਦੇ ਸਾਨੂੰ ਇਲੈਕਸ਼ਨਰ ਦਾ ਵੇਟ ਕਰਨਾ ਪੈਂਦਾ ਸੀ ਜੇ ਵੋਟਾਂ ਦਾ ਸਾਲ ਹੈ ਤਾਂ ਨੌਕਰੀ ਵੀ ਤੇ ਕੈਸ਼ ਵੀ ਜੇ ਵੋਟਾਂ ਦਾ ਸਾਲ ਨਹੀਂ ਹੈ ਤਾਂ ਨਾ ਨੌਕਰੀ ਨਾ ਕੈਸ਼ ਸੋ ਦੇ ਪਹਿਲੀ ਸਰਕਾਰਾਂ ਵੀ ਜਿਹਨੇ ਖੇਤਾਂ ਨੂੰ ਜਿਹੜੀ ਤਰਜੀਹ ਦਿੱਤੀ ਹੈ ਤੇ ਪਹਿਲੀ ਵਾਰ ਇਦਾਂ ਦੀ ਪਾਲਿਸੀ ਲੈ ਕੇ ਆਈਦੀ ਹੈ ਜਿਹਦਾ ਅੱਜ ਪੂਰੇ ਭਾਰਤ 'ਚ ਕੋਈ ਮੁਕਾਬਲਾ ਨਹੀਂ ਸੋ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਵੀ ਪਿਛਲੇ ਦਿਨੀ ਵੀਡੀਓ ਕਾਲ ਕਰਕੇ ਸਾਰੀਆਂ ਇਹਨਾਂ ਸਾਡੀਆਂ ਪੰਜਾਬ ਦੀਆਂ ਤਿੰਨਾਂ ਧੀਆਂ ਦੇ ਨਾਲ ਗੱਲ ਕੀਤੀ ਉਥੇ ਐਤਵਾਰ ਪੁਰ ਪਾਲਿਸੀ ਜਿਹੜਾ ਕੈਸ਼ਵਾਰਡ ਤਾਂ ਮਿਲਣਾ ਹੀ ਹੈ ਤੇ ਹਰਮਨ ਆਲਰੇਡੀ ਪੰਜਾਬ ਪੁਲਿਸ ਦੇ ਵਿੱਚ ਡੀਐਸਪੀ ਸੇਵਾ ਨਿਭਾ ਰਹੀ ਹੈਗੀ ਤੇ ਇਹਨਾਂ ਨੂੰ ਵੀ ਸਾਡੀਆਂ ਦੋਨੇ ਧੀਆਂ ਨੂੰ ਜਿਹੜੀ ਪਰਦਾ ਮਾਨਤਮਨ ਦੇ ਲੋ ਕੈਸ਼ ਤਾਂ ਮਿਲਣਾ ਤੇ ਨੌਕਰੀ ਵੀ ਜਿਹੜੀ ਆ ਉਹ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਊਗੀ। ਮੈਂ ਖੇਡ ਪ੍ਰੇਮੀ ਆ ਉਦੋਂ ਹਰਲੀਨ ਹੋਰਾਂ ਦੇ ਨਾਲੇ ਵਾਦਾ ਕੀਤਾ ਸੀ ਤੇ ਤੁਸੀਂ ਵਰਲਡ ਕੱਪ ਜਿੱਤ ਕੇ ਆਉਣਾ ਮੈਂ ਤੁਹਾਨੂੰ 에어ਪੋਰਟ ਤੋਂ ਆ ਲੈਣਾ ਮੈਂ ਅੱਜ ਇੱਕ ਤੁਹਾਨੂੰ ਐਮਪੀ ਤਾਂ ਹੈ ਹੀ ਆ ਪਰ ਮੈਂ ਖੇਡ ਪ੍ਰੇਮੀ ਤੌਰ ਤੇ ਮੈਂ ਸਾਡੀਆਂ ਜਿਹੜੀਆਂ ਧੀਆਂ ਉਹਨਾਂ ਦਾ ਵੈਲਕਮ ਕਰ ਲਿਆ ਜੁਨੈਰ ਤੇ। ਸਭ ਤੋਂ ਪਹਿਲਾਂ ਤਾਂ ਮੈਂ ਸਾਡੀਆਂ ਤਿੰਨੋਂ ਪੰਜਾਬ ਦੀਆਂ ਧੀਆਂ ਦਾ ਪੰਜਾਬ ਪਹੁੰਚ ਤੇ ਸਵਾਗਤ ਕਰਦਾਗਾ ਵੈਲਕਮ ਕਰਦਾਗਾ ਔਨ ਬੀਫ ਆਫ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਬਹੁਤ ਬਹੁਤ ਸਵਾਗਤ ਇੰਨਾ ਧੀਆਂ ਦਾ ਪਰਿਵਾਰ ਉਹਨਾਂ ਦੇ ਮਾਤਾ ਪਿਤਾ ਦਾਦਾ ਜੀ ਪੂਰੀ ਫੈਮਿਲੀ ਜਿਹੜੀ ਆ ਉਹ ਪਹੁੰਚ ਚੁੱਕੀ ਆ ਔਰ ਪੂਰੇ ਮਹਾਲੀ ਦੇ ਪੰਜਾਬ ਦੇ ਖੇਡ ਪ੍ਰੇਮੀ ਜਿਹੜੇ ਨੇਗੇ ਉਹ ਵੀ ਪਹੁੰਚ ਚੁੱਕੇ ਨੇਗੇ ਸੋ ਇਹ ਪੰਜਾਬ ਦੇ ਲਈ ਬਹੁਤ ਹੀ ਵੱਡੇ ਮਾਣ ਵਾਲੀ ਗੱਲ ਆ ਸਾਡੀਆਂ ਤਿੰਨ ਬੇਟੀਆਂ ਜਿਹੜੀਆਂ ਲਗੀਆਂ ਉਹ ਅੱਜ ਵਰਲਡ ਕੱਪ ਜਿੱਤ ਕੇ ਆ ਜਾਂ ਲਗੀਆਂ ਕੋਈ ਸਮਾਂ ਸੀਗਾ ਕਿਸੇ ਸਮੇਂ ਕਿਹਾ ਜਾਂਦਾ ਸੀਗਾ ਜਿਸ ਤਰ੍ਹਾਂ ਸਾਡੀ ਭੈਣ ਨੇ ਕਿਹਾ ਕਿ ਧੀਆਂ ਨੂੰ ਉੱਖਾਂ 'ਚ ਕਤਲ ਕਰ ਦਿੱਤਾ ਜਾਂਦਾ ਸੀਗਾ ਪਰ ਅੱਜ ਉਹ ਵੀ ਧੀਆਂ ਸਾਡੇ ਦੇਸ਼ ਦਾ ਮਾਣ ਦੇਈਆਂ ਅੱਜ ਉਹ ਹੀ ਧੀਆਂ ਸਾਡੇ ਦੇਸ਼ ਦਾ ਜਿਨ੍ਹਾਂ ਨੇ ਸਿਰ ਉੱਚਾ ਕੀਤਾ ਗਿਆ ਔਰ ਪਹਿਲੀ ਵਾਰ ਜਿਹੜੀ ਹੈ ਵੂਮਨ ਕ੍ਰਿਕਟ ਟੀਮ ਸਾਡੀ ਹੈ ਵਰਲਡ ਕੱਪ ਜਿੱਤ ਕੇ ਆਈਆ ਬਿਲਕੁਲ ਇਹਨਾਂ ਨੂੰ ਇਨਾਮ ਵੀ ਮਿਲੇਗਾ ਸਤਕਾਰ ਵੀ ਮਿਲੇਗਾ ਔਰ ਮਹਿਮਾਨ ਸਾਹਿਬ ਨਾਲ بیٹھ ਕੇ ਅਸੀਂ ਪਾਲਸੀ ਬਣਾਵਾਂਗੇ ਤਾਂ ਕਿ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਮੇਂ 'ਚ ਸਾਡੇ ਬੱਚੇ ਜਿਹੜੇ ਨੇ ਅੱਗੇ ਹੋਰ ਅੱਗੇ ਵਧਣ ਪਹਿਲੀ ਵਾਰ ਹੋ ਰਿਹਾ ਕਿ 1000 ਪਲੇ ਗਰਾਊਂਡ 1000 ਖੇਡ ਸਟੇਡੀਅਮ ਜਿਹੜਾ ਉਹ ਇਸੇ ਸਾਲ 'ਚ ਪਿੰਡਾਂ 'ਚ ਬਣ ਕੇ ਤਿਆਰ ਹੋ ਜਾਊਗਾ ਔਰ 2.5 ਹਾਂਜੀ 3000 3000 1000 ਸੋਰੀ 1000 ਨਰਸਰੀ ਜਿਹੜੀ ਆ ਉਹ ਬਣ ਕੇ ਤਿਆਰ ਹੋ ਜੀ 3000 ਪਲੇ ਗਰਾਊਂਡ ਜਿਹੜਾ ਉਹ ਬਣ ਰਿਹਾਗਾ ਸੋ ਖੇਡਾਂ ਪੱਤਰ ਪੰਜਾਬ ਦੀਆਂ ਹੋਰਾਂ ਜਣੀਆਂ ਰਹੀਆਂ ਸੋ ਤੁਸੀਂ ਦੇਖੋਗੇ ਕਿ ਹੌਣ ਵਾਲੇ ਸਮੇਂ 'ਚ ਸਾਡੀਆਂ ਧੀਆਂ ਸਾਡੇ ਪੁੱਤ 올림픽ਸ ਦੇ ਅੰਦਰ, ਏਸ਼ੀਅਨ ਗੇਮ ਦੇ ਅੰਦਰ, ਸੈੱਫ ਗੇਮ ਦੇ ਅੰਦਰ ਪੂਰੇ ਭਾਰਤ ਦਾ, ਪੰਜਾਬ ਦਾ, ਸਾਡੇ ਪਿੰਡਾਂ ਦਾ ਨਾਮ ਚਮਕਾਉਣਗੇ। ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈਗਾ। ਸੋ ਮੈਂ ਇੱਕ ਵਾਰ ਫੇਰ ਪੂਰੇ ਪੰਜਾਬ ਵਾਸੀਆਂ ਨੂੰ, ਸਾਡੀਆਂ ਪੰਜਾਬ ਦੀਆਂ ਧੀਆਂ ਨੂੰ, ਸਾਡੇ ਪੰਜਾਬ ਦੇ ਭਰਾਵਾਂ ਨੂੰ ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ ਕਿ ਤੁਹਾਡੀਆਂ ਧੀਆਂ ਜਿਹੜੀਆਂ ਕਿੰਨਾ ਅੱਛਾ ਪ੍ਰਦਰਸ਼ਨ ਕਰਕੇ ਆਂਜਨਗੀਆਂ ਔਰ ਮੇਰੀ ਸਾਰੇ ਮਾਪਿਆਂ ਨੂੰ ਅਪੀਲ ਆ ਅੱਜ ਪੰਜਾਬ ਦੇਆਂ ਨੂੰ ਕਿ ਆਪਣੀਆਂ ਧੀਆਂ ਨੂੰ ਗਰਾਊਂਡ 'ਚ ਭੇਜੋ ਆਪਣੀਆਂ ਧੀਆਂ ਦੇ ਉੱਤੇ ਜਿਹੜਾ ਤੁਸੀਂ ਮਾਣ ਕਰੋ ਉਹਨਾਂ ਨੂੰ ਖੇਡਣ ਦੇ ਮੌਕੇ ਦਿਓ ਜਿੰਨਾ ਵੀ ਜਿੰਨਾ ਵੀ ਪਰਿਵਾਰਾਂ ਨੇ ਆਪਣੀਆਂ ਧੀਆਂ ਨੂੰ ਖੇਡਣ ਦੇ ਮੌਕੇ ਦਿੱਤੇ ਨੇ ਅੱਜ ਉਹ ਪਰਿਵਾਰ ਸਾਡੇ ਨਾਲ ਨੇ ਅੱਜ ਉਹਨਾਂ 'ਚ ਮੈਂ ਸਮਝਦਾ ਇਸ ਤੋਂ ਵੱਡੀ ਖੁਸ਼ੀ ਕਦੇ ਹੋ ਨਹੀਂ ਸਕਦੀ ਅੱਜ ਉਹਨਾਂ ਦੀ ਖੁਸ਼ੀ ਦੇ ਪੱਲੇ ਸੋ ਮੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਆਪਣੀਆਂ ਆਪਣੀਆਂ ਬੇਟੀਆਂ ਨੂੰ ਬੱਚੀਆਂ ਨੂੰ ਧੀਆਂ ਨੂੰ ਹਰ ਰੋਜ਼ ਖੇਡ ਦੇ ਮੈਦਾਨ ਚ ਲੈ ਕੇ ਜਾਓ ਜਿੱਥੇ ਉਹ ਤੰਦਰੁਸਤ ਰਹਿਣਗੀਆਂ ਉਹਦੇ ਖੇਡਣਗੀਆਂ ਔਰ ਆਪਣਾ ਉਹਨੇ ਮਾਂ-ਬਾਪ ਦਾ ਪੰਜਾਬ ਦਾ ਪਿੰਡ ਦਾ ਨਾਮ ਜਿਹੜਾ ਦੇਸ਼ ਨੂੰ ਉੱਚਾ ਕਰਨਗੇ। ਕਿਪਸਾ ਖੇਡਾਂ ਮਤਮ ਪੰਜਾਬੀਆਂ ਇਸ ਸਾਲ ਬਹੁਤ ਹੋਣ ਦੀ ਸੀ ਮਾਂ ਬੀ ਦੀ ਖਿਡਾਰੀ ਜਿਹੜੇ ਬਾਹਰ ਆਏ। ਸ਼ੈਡਿਊਲ ਬੜੇ ਜਲਦੀ ਜਿਹੜਾ ਖੇਡਾਂ ਮਤਮ ਦੀ ਪੰਜਾਬ ਦੇ ਜਾਰੀ ਕਰਾਂਗੇ ਬਿਲਕੁਲ ਪ੍ਰੈਸ ਰਿਕਵ ਹੋਊਗਾ।